ਕਿਸੇ ਦੀ ਹੈਲਪ ਹੋ ਜੇ ਮੇਰੀ ਇਹ ਵੀਡੀਓ ਨਾਲ, ਜਿਹੜਾ ਕੋਈ ਗੱਡੀ ਲੈਣ ਦੇ ਬਾਰੇ ਸੋਚ ਰਿਹਾ ਕੈਨੇਡਾ ਦੇ ਵਿੱਚ ਜਾਂ ਗੱਡੀ ਲੈਣ ਲਈ ਉਹਨਾਂ ਕੋਲ ਜਾ ਰਿਹਾ ਤਾਂ ਉਹ ਬਚ ਸਕੇ।
ਕੀ?
ਭਾਜੀ ਨੇ ਗੱਡੀ ਲੈਣੀ ਤੇ ਧੱਕ ਪਾ ਦੇਣੀ ਏ।
ਬਸ ਐਵੇਂ ਹੀ ਆ ਫਿਰ, ਆਪਾਂ ਪਾਈ ਰੱਖਣੀ ਆ, ਜਦੋਂ ਦੇ ਆਏ ਆਪਾਂ ਪਾਈ ਹੋਈ ਆ।
ਹਾਂ,
ਲੈ ਵੀ ਮਿੱਤਰ, ਇੱਕ ਗੱਡੀ ਹੋਰ।
ਹਾਂ, ਇਹ ਬੰਦੇ ਸੋਚਦੇ ਹੋਣੇ ਕਿ ਪਤਾ ਨਹੀਂ ਹਨਾ ਇਹਨੂੰ ਕੀ ਹੋ ਗਿਆ ਕਿ ਪੰਜ ਛੇ ਮਹੀਨੇ ਦੇ ਵਿੱਚ ਹੀ ਜਾ ਕੇ ਤੀਜੀ ਗੱਡੀ ਲੈ ਲਈ। ਦੇਖੋ, ਤੁਹਾਨੂੰ ਇੱਕ ਜੈਨੂਅਨ ਸਲਾਹ ਦਵਾਂਗਾ, ਅਗਰ ਤੁਸੀਂ ਕੈਨੇਡਾ ਦੇ ਵਿੱਚ ਗੱਡੀ ਲੈਣੀ ਹੈ ਤਾਂ ਇਹਨਾਂ ਕੋਲ ਅੱਖਾਂ ਬੰਦ ਕਰਕੇ ਆ ਜਿਓ। ਵੀ ਉਹ ਗੱਡੀ ਦੇ ਵਿੱਚ ਮੈਨੂੰ ਸੱਤ ਅੱਠ ਹਜ਼ਾਰ ਡਾਲਰ ਦਾ ਘਾਟਾ ਤਾਂ ਮਤਲਬ ਵੀ ਲੋਨ ਦੇ ਵਿੱਚ ਪੈ ਗਿਆ ਤੇ ਚਾਰ ਹਜ਼ਾਰ ਡਾਊਨ ਪੇਮੈਂਟ ਕੀਤੀ ਸੀਗੀ ਮੈਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤਰੀਕ ਹੈਗੀ ਆ ਕਿੰਨੀ ਤਰੀਕ ਆ
ਕਿੰਨੀ ਤਰੀਕ ਆ?
ਹੈ?
ਅਠਾਈ।
ਅਠਾਈ ਹੋ ਗਈ।
ਅੱਜ ਹੈਗੀ ਹੈ ਜੀ ਅਠਾਈ ਅਕਤੂਬਰ ਦੋ ਹਜ਼ਾਰ ਚੌਵੀ ਤੇ ਆਪਾਂ ਅੱਜ ਆਪਣੀ ਕੈਨੇਡਾ ਦੇ ਵਿੱਚ ਤੀਜੀ ਗੱਡੀ ਲੈਣ ਜਾ ਰਹੇ ਹਾਂ। ਤੇ ਤਕਰੀਬਨ ਆਪਾਂ ਨੂੰ ਕੈਨੇਡਾ ਆਇਆਂ ਨੂੰ ਟਾਈਮ ਹੋ ਗਿਆ ਸਾਢੇ ਕੁ ਪੰਜ ਮਹੀਨੇ ਦਾ ਤੇ ਤੀਜੀ ਗੱਡੀ ਆਪਣੀ ਅੱਜ ਆਪਾਂ ਲੈਣ ਚੱਲੇ ਹਾਂ। ਤੁਹਾਨੂੰ ਜਾ ਕੇ ਅੱਗੇ ਰਿਵੀਲ ਕਰਦੇ ਹਾਂ ਕਿ ਕਿਹੜੀ ਗੱਡੀ ਆ ਤੇ ਕੀ ਹਿਸਾਬ ਕਿਤਾਬ ਆ ਸਾਰਾ ਕੁਝ। ਮੈਂ ਤੁਹਾਨੂੰ ਜਿਵੇਂ ਦੱਸਿਆ ਵੀ ਮੈਂ ਤੁਹਾਨੂੰ ਅੱਗੇ ਸਾਰੀ ਡਿਟੇਲ ਦਵਾਂਗਾ ਗੱਡੀ ਦੇ ਵਿੱਚ। ਨਾਲ ਆਪਣੇ ਤਿੰਨ ਮੁੰਡੇ ਆਏ ਨੇ, ਇੱਕ ਇਹ ਆ ਗੁਰਵਿੰਦਰ ਸਿੰਘ। ਹਾਂ ਵੀ ਮੁੰਡਿਆ, ਕੀ ਹਾਲ ਚਾਲ?
ਹਾਂਜੀ, ਵਧੀਆ, ਤੁਸੀਂ ਸੁਣਾਓ?
ਉਹ ਪਿੱਛੇ ਇੱਕ ਸੁਖਮਣੇ ਤੇ ਇੱਕ ਇਹ ਬੈਠਾ ਇੱਧਰ ਦਿਲਬਾਗ ਸਿੰਘ।
ਦਿਲਬਾਗ ਸਿੰਘ। ਮਤਲਬ ਇਹ ਸਾਡਾ ਮਤਲਬ ਸਪੈਸ਼ਲ thanks ਕਰਨ ਵਾਸਤੇ ਲੈ ਕੇ ਆਇਆ ਨਾਲ ਇਹਨੂੰ।
ਇਹ ਇਹ ਬੰਦਾ ਸਭ ਤੋਂ ਸਪੈਸ਼ਲ ਬੰਦਾ ਸਾਡੇ ਨਾਲ ਚਾਰਾਂ ਚੋਂ।
ਹਾਂ, ਮਤਲਬ ਇਨ
ਹੋਰ ਸੁਖਮਣ ਕਿਵੇਂ ਫਿਰ?
ਵਧੀਆ ਜੀ, ਵਧੀਆ ਵਧੀਆ, ਤੁਸੀਂ ਸੁਣਾਓ?
ਮੌਸਮ ਵੀ ਬੜਾ ਵਧੀਆ ਹੋਇਆ ਅੱਜ ਕਹਿੰਦੇ, ਤੇ
ਵੀ ਸਾਰੇ ਜਾਣੇ ਮਤਲਬ ਐਕਸਾਈਟਿਡ ਆ ਕਿ ਗੱਡੀ ਲੈਣ ਚੱਲੇ ਆ।
ਭਾਜੀ ਨੇ ਗੱਡੀ ਲੈਣੀ ਹੈ ਤੇ ਧੱਕ ਪਾ ਦੇਣੀ ਏ।
ਵਧੀਆ। ਕੀ?
ਭਾਜੀ ਨੇ ਗੱਡੀ ਲੈਣੀ ਤੇ ਧੱਕ ਪਾ ਦੇਣੀ ਏ।
ਆ ਸਹੀ ਗੱਲ।
ਬਸ ਐਵੇਂ ਹੀ ਆ ਫਿਰ, ਆਪਾਂ ਪਾਈ ਰੱਖਣੀ ਆ, ਜਦੋਂ ਦੇ ਆਏ ਆਪਾਂ ਪਾਈ ਹੋਈ ਆ।
ਹਾਂ
ਲੈ ਵੀ ਮਿੱਤਰ, ਇੱਕ ਗੱਡੀ ਹੋਰ।
ਹਾਂ, ਇਹ ਕਰੀ ਨਾ ਗੱਲ ਤੂੰ ਐਂਡ ਵਾਲੀ।
ਹਾਂ, ਸਹੀ ਗੱਲ ਹੈ।
ਹੁਣ ਤੁਹਾਨੂੰ ਗੱਡੀ ਦਿਖਾਉਂਦੇ ਆ।
ਚਲੋ ਤੁਹਾਨੂੰ ਹੁਣ ਆਪਾਂ ਚੱਲਦੇ ਆਂ, ਰਸਤੇ 'ਚ ਜਾਂਦੇ ਆਂ, ਆਪਾਂ ਤੁਹਾਨੂੰ ਰਸਤੇ ਦੇ ਇੱਕ ਦੋ ਕਲਿੱਪ ਦਿਖਾਵਾਂਗੇ, ਦੱਸਾਂਗੇ ਕਿੱਥੇ ਜਾਣਾ ਹੈ ਆਪਾਂ, ਕਿਹੜਿਆਂ ਤੋਂ ਗੱਡੀ ਲੈ ਰਹੇ ਹਾਂ, ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਕੀ ਹਿਸਾਬ ਕਿਤਾਬ ਹੈ ਸਾਰਾ। ਇਹ ਹੈ ਜੀ ਆਪਣੀ ਦੂਜੀ ਗੱਡੀ ਕੈਨੇਡਾ ਦੀ ਤੇ ਹੁਣ ਆਪਾਂ ਚੱਲੇ ਹਾਂ ਤੀਜੀ ਗੱਡੀ ਲੈਣ। ਬਾਕੀ ਤੁਹਾਨੂੰ ਉੱਥੇ ਜਾ ਕੇ ਦਿਖਾਉਂਦੇ ਹਾਂ ਕਿਹੜੀ ਗੱਡੀ ਆ, ਕਿੰਨੀ ਉਹਦੀ ਬਾਈ ਵੀਕਲੀ ਬਣ ਰਹੀ ਸੀਗੀ ਤੇ ਕੀ ਆਪਾਂ ਨੂੰ ਖਰਚਾ ਪਿਆ। ਇਹਦਾ ਖਰਚਾ ਵੀ ਤੁਹਾਨੂੰ ਦੱਸਾਂਗੇ ਵੀ ਕਿੰਨਾ ਪੈ ਰਿਹਾ ਸੀਗਾ ਆਪਾਂ ਨੂੰ, ਤੇ ਆਪਾਂ ਇਹ ਚੇਂਜ ਕਿਉਂ ਕੀਤੀ ਆ ਇਹ ਵੀ ਮੈਂ ਤੁਹਾਨੂੰ ਦੱਸਾਂਗਾ ਬਲੌਗ ਦੇ ਵਿੱਚ ਬਾਅਦ ਚ, ਵੀ ਇਹਦੇ ਪਿੱਛੇ ਕੀ ਕੀ ਰੀਜ਼ਨ ਨੇ ਚੇਂਜ ਕਰਨ ਦੇ। ਮਿਸੀਸਾਗਾ ਪਹੁੰਚ ਗਏ ਜੀ ਆਪਾਂ, ਜਿੱਥੋਂ ਆਪਾਂ ਗੱਡੀ ਪਿਕ ਕਰਨੀ ਆ। ਆਹ ਦੇਖੋ ਇੱਧਰ ਇੱਕ ਇਹ ਚਰਚ ਆ ਜਾਂ ਸਮਥਿੰਗ ਜੋ ਵੀ ਆ, ਮਤਲਬ I don't know. ਤੇ ਇਹ ਪਹੁੰਚ ਗਏ ਜੀ ਆਪਾਂ ਜਿਹਨਾਂ ਤੋਂ ਗੱਡੀ ਲੈਣੀ ਆ। ਤੇ ਮੈਂ ਕੋਈ ਦੇਖੋ ਹਨਾ ਮਤਲਬ ਵੀ ਇਹਨਾਂ ਦਾ ਨਾ ਮੇਰੇ ਇਹ ਰਿਸ਼ਤੇਦਾਰ ਨੇ ਨਾ ਕੁਛ, ਪਰ ਮੈਂ ਤੁਹਾਨੂੰ ਇੱਕ ਜੈਨੂਅਨ ਸਲਾਹ ਦਵਾਂਗਾ, ਅਗਰ ਤੁਸੀਂ ਕੈਨੇਡਾ ਦੇ ਵਿੱਚ ਗੱਡੀ ਲੈਣੀ ਆ ਤਾਂ ਇਹਨਾਂ ਕੋਲ ਅੱਖਾਂ ਬੰਦ ਕਰਕੇ ਆ ਜਿਓ। ਪਹੁੰਚ ਗਏ ਸੀਗੇ ਜੀ ਆਪਾਂ ਇੱਥੇ ਤੇ ਗੱਡੀ ਰਿਵੀਲ ਕਰਨ ਲੱਗਿਆ ਹੁਣ ਤੁਹਾਨੂੰ ਕਿਹੜੀ ਆ। ਇਹ ਗੱਡੀ ਹੈ ਜੀ ਆਪਣੀ, ਨੰਬਰ ਆਪਾਂ ਉਹੀ ਸੇਮ ਰੱਖਿਆ, Hyundai Elantra N line. N line ਦਾ ਮਤਲਬ ਹੁੰਦਾ ਟੌਪ। ਤੇ ਇਹ ਗੱਡੀ ਦੇ ਵਿੱਚ ਕੁਝ ਚੇਂਜਸ ਨੇ, ਮਤਲਬ ਥੋੜ੍ਹੇ ਜਿਹੇ ਸਿੰਪਲ ਐਲਾਂਟਰਾ ਨਾਲੋਂ। ਤੇ ਮਤਲਬ ਜਿਵੇਂ ਪਿੱਛੇ ਇਹ ਸਪੋਇਲਰ ਆ ਜਾਂਦਾ ਤੇ ਥੋੜ੍ਹੀ ਜਿਹੀ ਆਪਣਾ ਐਨ ਲਾਈਨ ਦੀ ਬੈਜਿੰਗ ਆ ਜਾਂਦੀ ਆ, ਤੇ ਮਤਲਬ ਵੀ ਬਲਕੀ ਜਿਹੀ ਲੁੱਕ ਹੈ, ਸਪੋਰਟੀ ਜਿਹੀ ਲੁੱਕ। ਜਿਵੇਂ ਇਹਦੇ ਸਾਈਡ ਤੇ ਇਹ ਆ ਜਾਂਦਾ, ਅਲੋਏ ਵੀਲ ਵੱਡੇ ਨੇ ਇਹਦੇ ਅਠਾਰਾਂ ਇੰਚ, ਇਹ ਐਨ ਲਾਈਨ ਦੀ ਬੈਜਿੰਗ ਆ। ਇਹ ਗੱਡੀ ਹੈਗੀ ਹੈ ਜੀ ਦੋ ਹਜ਼ਾਰ ਬਾਈ ਮਾਡਲ। ਤੇ ਤੁਹਾਨੂੰ ਅੱਗੇ ਆਪਾਂ ਗੱਡੀ 'ਚ ਬੈਠ ਕੇ ਡਿਸਕਸ ਕਰਦੇ ਹਾਂ ਵੀ ਕੀ ਇਹਦਾ ਰੀਜ਼ਨ ਰਿਹਾ, ਆਪਾਂ ਇਹ ਕਿਉਂ ਲਿੱਤੀ ਤੇ ਆਪਾਂ ਕਿਉਂ ਕਿਉਂ ਉਹ ਆਪਾਂ ਨੇ ਇਹਨਾਂ ਨੂੰ ਟ੍ਰੇਡ ਇਨ ਕਰਤੀ ਤੇ ਟ੍ਰੇਡ ਇਨ ਕਰਕੇ ਆਪਾਂ ਨੇ ਗੱਡੀ ਚੱਕੀ ਆ। ਲਓ ਜੀ, ਆਪਾਂ ਗੱਡੀ ਲੈ ਕੇ ਆ ਗਏ ਤੇ ਹੁਣ ਚੱਲੇ ਆਪਾਂ ਸਭ ਤੋਂ ਪਹਿਲਾਂ ਗੁਰੂ ਘਰ, ਕਿਉਂਕਿ ਜੋ ਦਿੱਤਾ ਇਹਨੇ ਹੀ ਦਿੱਤਾ, ਜੋ ਵੀ ਦੇਣਾ ਇਹਨੇ ਹੀ ਦੇਣਾ, ਆਪਾਂ ਕੌਣ ਆ ਹਨਾ। ਮਤਲਬ ਵਾਹਿਗੁਰੂ ਦੀ ਮਰਜ਼ੀ ਬਿਨਾਂ ਪੱਤਾ ਨਹੀਂ ਹਿੱਲਦਾ, ਆਪਾਂ ਤਾਂ ਫੇਰ ਇਨਸਾਨ ਆ, ਪੱਤਾ ਨਹੀਂ ਹਿੱਲ ਸਕਦਾ ਉਹਦੀ ਮਰਜ਼ੀ ਬਿਨਾਂ। ਕਰਦੇ ਹਾਂ ਸ਼ੁਕਰਾਨਾ ਜਾ ਕੇ ਵਾਹਿਗੁਰੂ ਦਾ, ਤੇ ਬਾਕੀ ਤੁਹਾਨੂੰ ਬੈਠ ਕੇ ਡਿਟੇਲ ਦੱਸਾਂਗੇ ਗੱਡੀ 'ਚ ਕਿੰਨੀ ਬਾਈ ਵੀਕਲੀ ਬੈਠੀ ਆਪਾਂ ਨੂੰ ਤੇ ਆਪਾਂ ਨੂੰ ਕਿੰਨਾ ਗੱਡੀ 'ਚ ਘਾਟਾ ਪਿਆ ਦੂਜੀ 'ਚ ਕੀ ਆ ਟ੍ਰੇਡ ਇਨ ਕਰਨ ਦੇ ਵਿੱਚ, ਕਿਉਂਕਿ ਦੇਖੋ ਆਪਾਂ ਜਦੋਂ ਗੱਡੀ ਚੇਂਜ ਕਰਦੇ ਹਾਂ ਮਾੜਾ ਮੋਟਾ ਘਾਟਾ ਤਾਂ ਪੈਂਦਾ ਹੀ ਹੁੰਦਾ। ਉਹ ਚੀਜ਼ ਵੀ ਤੁਹਾਨੂੰ ਆਪਾਂ ਦੱਸਾਂਗੇ ਵੀ ਆਪਾਂ ਕਿਉਂ ਪਾਇਆ ਤੇ ਕਿੰਨਾ ਪਿਆ। ਪਹੁੰਚ ਗਏ ਜੀ ਆਪਾਂ ਗੁਰੂ ਘਰ, ਆਪਣੇ ਘਰ ਦੇ ਨੇੜੇ ਹੀ ਗੁਰੂ ਘਰ ਪੈਂਦਾ, ਤੇ ਕਰਦੇ ਹਾਂ ਜੀ ਦਰਸ਼ਨ। ਹੁਣ ਬਾਅਦ ਚ ਮਿਲਦੇ ਹਾਂ ਤੁਹਾਨੂੰ ਮੱਥਾ ਟੇਕ ਕੇ ਬਾਹਰ ਆ ਕੇ।
ਨਾਨਕ ਤੁਠਾ ਕੀਨੀ ਦਾਤ। ਆਸਾ ਮਹੱਲਾ ਪੰਜਵਾਂ। ਗੁਰ ਪੂਰੇ ਰਾਖਿਆ ਦੇ ਹਾਥ, ਪ੍ਰਗਟ ਭਇਆ ਜਨ ਕਾ ਪ੍ਰਤਾਪ।
ਗੁਰੂ ਘਰ ਆਏ ਸੀਗੇ ਜੀ ਤੇ ਦਰਸ਼ਨ ਕਰ ਲਏ ਆਪਣੀ ਗੱਡੀ ਨੇ ਵੀ ਤੇ ਆਪਾਂ ਵੀ ਲੰਗਰ ਖਾ ਕੇ ਪ੍ਰਸ਼ਾਦਾ ਛਕ ਕੇ ਹੁਣ ਚੱਲੇ ਹਾਂ ਜੀ ਆਪਾਂ। ਦੇਖਦੇ ਹਾਂ ਕਿਤੇ ਘੁੰਮਦੇ ਫਿਰਦੇ ਹਾਂ ਤੇ ਤੁਹਾਨੂੰ ਡਿਟੇਲ ਦੱਸਾਂਗੇ। ਹਾਂਜੀ ਮਿੱਤਰੋ, ਅੱਜ ਆਪਾਂ ਗੱਡੀ ਲੈ ਕੇ ਆਏ ਹਾਂ ਆਪਣੀ ਲਾਈਫ ਦੀ ਕੈਨੇਡਾ ਦੇ ਵਿੱਚ ਤੀਜੀ ਗੱਡੀ। ਇਹਦੇ ਦੇਖੋ ਕੁਛ ਰੀਜ਼ਨ ਨੇ, ਮਤਲਬ ਵੀ ਕਈ ਬੰਦੇ ਸੋਚਦੇ ਹੋਣੇ ਕਿ ਪਤਾ ਨਹੀਂ ਹਨਾ ਇਹਨੂੰ ਕੀ ਹੋ ਗਿਆ ਕਿ ਪੰਜ ਛੇ ਮਹੀਨੇ ਦੇ ਵਿੱਚ ਹੀ ਜਾ ਕੇ ਤੀਜੀ ਗੱਡੀ ਲੈ ਲਈ। ਦੇਖੋ ਪਹਿਲੀ ਗੱਡੀ ਜਿਹੜੀ ਮੈਂ ਲਿੱਤੀ ਸੀਗੀ ਉਦੋਂ ਮੈਂ ਤੁਹਾਨੂੰ ਦੱਸਦਾ, ਮੈਂ ਹੈਗਾ ਸੀਗਾ ਕਲੋਜ਼ ਵਰਕ ਪਰਮਿਟ 'ਤੇ, ਤੇ ਉਦੋਂ ਮੈਂ ਸਿਰਫ ਗੱਡੀ ਮਤਲਬ ਕੁਛ ਉਦੋਂ ਮੈਂ ਨਵਾਂ ਨਵਾਂ ਸੀਗਾ ਵੀ ਮੈਂ ਉਦੋਂ ਬਾਈ ਵੀਕਲੀ ਜਾਂ ਮੰਥਲੀ ਪੇਮੈਂਟ ਨਹੀਂ ਆਪਣਾ ਹੈ ਨਾ ਚਾਹ ਰਿਹਾ ਸੀਗਾ ਕਿ ਮੈਂ ਲਵਾਂ, ਕਿ ਮੈਂ ਮੰਥਲੀ ਪੇਮੈਂਟ ਦੇ ਵਿੱਚ ਫਸਾਂ। ਜੋਬ ਹੈਗੀ ਸੀਗੀ, ਨੋ ਡਾਊਟ ਪੈਸਾ ਕਮਾ ਰਹੇ ਸੀਗੇ ਉਦੋਂ, ਪੈਸਾ ਹੁਣ ਵੀ ਕਮਾ ਰਹੀ ਹਾਂ ਤੇ ਬਟ ਉਦੋਂ ਮੈਂ ਕੈਸ਼ ਗੱਡੀ ਲਈ ਸੀਗੀ, ਉਹ ਦੋ ਹਜ਼ਾਰ ਤੇਰਾਂ ਦੀ ਕੀਆ ਓਪਟੀਮਾ, ਤੇ ਬਹੁਤ ਵਧੀਆ ਗੱਡੀ ਸੀਗੀ ਹੈ ਨਾ। ਮਤਲਬ ਵੀ ਆਪਾਂ ਨੂੰ ਪੇਮੈਂਟ ਦੇ ਅਕੋਰਡਿੰਗ ਪੰਜ ਹਜ਼ਾਰ, ਬਿਆਲੀ ਸੌ, ਤਰਤਾਲੀ ਸੌ ਦੇ ਕੁਛ ਪਈ ਸੀਗੀ ਆਪਾਂ ਨੂੰ ਉਹ, ਤੇ ਬਹੁਤ ਵਧੀਆ ਗੱਡੀ ਨਿਕਲੀ ਉਹ। ਉਹ ਮੈਂ ਚਲਾਈ। ਉਸ ਤੋਂ ਬਾਅਦ ਮੈਂ ਆਪਣਾ ਵਰਕ ਪਰਮਿਟ ਕਰਵਾ ਲਿਆ ਸੀਗਾ ਕਲੋਜ਼ ਟੂ ਓਪਨ।
ਓਪਨ ਕਰਵਾ ਕੇ ਮੇਰੇ ਕੋਲ ਆਪਸ਼ਨਸ ਸੀਗੀਆਂ ਕਿ ਮੈਂ ਜੋਬ ਦੇ ਨਾਲ ਨਾਲ ਪਾਰਟ ਟਾਈਮ ਜਾਂ ਫੁੱਲ ਟਾਈਮ ਮੈਂ ਆਪਣਾ ਕੋਈ ਗੱਡੀ ਦੇ ਉੱਪਰ ਕੰਮ ਕਰ ਸਕਦਾ। ਬੜੇ ਕੰਮ ਨੇ ਇੱਥੇ, ਅਗਰ ਤੁਹਾਡੇ ਕੋਲ ਇੱਥੇ ਗੱਡੀ ਹੈ ਕੈਨੇਡਾ ਦੇ ਵਿੱਚ ਤਾਂ ਤੁਸੀਂ ਗੱਡੀ ਦੇ ਸਿਰ ਤੋਂ ਵੀ ਬੜਾ ਪੈਸਾ ਕਮਾ ਸਕਦੇ ਹੋ। ਤੇ ਫਿਰ ਮੈਂ ਕੀਆ ਫੋਰਟੇ ਉਦੋਂ ਲਿੱਤੀ, ਉਦੋਂ ਮੇਰਾ ਕ੍ਰੈਡਿਟ ਸੀਗਾ ਨਵਾਂ ਤੇ ਮੈਨੂੰ ਆਏ ਨੂੰ ਹਜੇ I think ਤਿੰਨ ਚਾਰ ਮਹੀਨੇ ਹੋਏ ਸੀਗੇ ਕੈਨੇਡਾ ਆਇਆਂ ਨੂੰ, ਜ਼ਿਆਦਾ ਪੁਰਾਣਾ ਨਹੀਂ ਸੀਗਾ ਮੈਂ। ਕ੍ਰੈਡਿਟ ਨਵੇਂ ਕਰਕੇ ਮੇਰੀ ਨਾ ਮੈਂ ਗੱਡੀ ਉਦੋਂ ਨਵੀਂ ਲੈਣ ਲੱਗਿਆ ਸੀਗਾ, ਜ਼ੀਰੋ ਕਿਲੋਮੀਟਰ ਟੋਇਟਾ ਕਰੋਲਾ ਦੇਖ ਰਿਹਾ ਸੀਗਾ ਉਦੋਂ ਮੈਂ, ਐਸ ਸੀ ਅਪਗ੍ਰੇਡਡ ਜਾਂ ਹਾਈਬ੍ਰਿਡ ਕੋਈ, ਬਟ ਉਦੋਂ ਅਪਰੂਵਲ ਨਹੀਂ ਆਈ ਸੀਗੀ ਮੇਰੀ ਕਿਉਂਕਿ ਮੇਰਾ ਕ੍ਰੈਡਿਟ ਨਵਾਂ ਸੀਗਾ। ਫਿਰ ਮੈਂ ਇੱਕ ਤੁਹਾਨੂੰ ਆਪਣੇ ਦੱਸ ਦਿੰਦਾ, ਇੱਥੇ ਬਹੁਤ ਵੱਡੇ ਮਗਰਮੱਛ ਨੇ ਆਪਣੇ ਡੀਲਰ, ਤੁਸੀਂ ਸਾਰੇ ਹੀ ਜਾਣਦੇ ਹੋ ਬੰਦੇ ਨੂੰ, ਮੈਂ ਇੱਥੇ ਖੁੱਲ੍ਹ ਕੇ ਨਾਮ ਨਹੀਂ ਲੈ ਰਿਹਾ। ਮੈਨੂੰ ਇਹ ਵੀ ਚਲੋ ਹਨਾ ਕਿਉਂ ਆਪਾਂ ਮਤਲਬ ਵੀ ਜੋ ਮੇਰੇ ਨਾਲ ਕੀਤਾ ਉਹਨੇ ਕੀਤਾ, ਮਤਲਬ ਵੀ ਮੈਂ ਤੁਹਾਨੂੰ ਹਮੇਸ਼ਾ ਰੈਕਮੈਂਡ ਕਰਾਂ, ਅਗਰ ਤੁਸੀਂ ਸਮਝ ਗਏ ਹੋ ਕਿ ਮੈਂ ਕਿਤੋਂ ਪਿਛਲੀ ਗੱਡੀ ਲਿੱਤੀ ਸੀ ਜਾਂ ਤੁਸੀਂ ਮੇਰੀ ਗੱਡੀ ਦੀ ਆਪਣੀ ਪਿਛਲੀ ਦੀਆਂ ਫੋਟੋਆਂ ਦੇਖੀਆਂ ਹੋਣੀਆਂ, ਸਟੇਟਸ ਦੇਖੇ ਹੋਣੇ, ਤਾਂ ਤੁਸੀਂ ਦੇਖ ਲਿਓ ਉੱਥੇ ਜਾ ਕੇ ਵੀ ਮੈਂ ਕਿਹਨਾਂ ਤੋਂ ਗੱਡੀ ਲਿੱਤੀ ਸੀਗੀ। ਮਤਲਬ ਵੀ ਸਭ ਤੋਂ ਵੱਡੇ ਮਗਰਮੱਛ ਪੂਰੇ ਕੈਨੇਡਾ ਦੇ ਵਿੱਚ ਜਾਂ ਪੂਰੇ ਬਰੈਂਪਟਨ ਦੇ ਵਿੱਚ ਮੈਂ ਕਹਾਂਗਾ ਵੀ ਉਹੀ ਬੰਦੇ ਨੇ। ਮਤਲਬ ਵੀ ਉਹ ਬੰਦੇ ਐਵੇਂ ਦੇ ਨੇ, ਮਤਲਬ ਵੀ ਮੈਨੂੰ ਪਤਾ ਸੀਗਾ ਕਿ ਉਹ ਬੰਦੇ ਐਵੇਂ ਦੇ ਨੇ, ਮੈਂ ਆਲਰੇਡੀ ਉਹ ਬੰਦੇ ਬਾਰੇ ਜਾਣਦਾ ਸੀਗਾ, ਮੈਨੂੰ ਬੜੇ ਬੰਦਿਆਂ ਨੇ ਰੋਕਿਆ ਸੀਗਾ ਕਿ ਉਹਨਾਂ ਤੋਂ ਗੱਡੀ ਨਾ ਲਈ, ਪਰ ਕੁਛ ਰੀਜ਼ਨ ਐਵੇਂ ਸੀ ਕਿ ਮੇਰੀ ਅਪਰੂਵਲ ਨਹੀਂ ਆਈ ਸੀਗੀ। ਮੈਨੂੰ ਪਤਾ ਸੀਗਾ ਵੀ ਮੈਂ ਅਗਰ ਉਹਨਾਂ ਕੋਲ ਜਾਵਾਂਗਾ, ਉਹ ਅਪਰੂਵਲ ਜੁਗਾੜ ਲਾ ਕੇ ਜਾਂ ਕੋਈ ਵੀ ਐਵੇਂ ਦਾ ਸਿਸਟਮ ਪਾ ਕੇ ਵੱਧ ਪਰਸੈਂਟੇਜ 'ਤੇ ਗੱਡੀ ਮੈਨੂੰ ਚੁਕਾ ਕੇ ਹੀ ਮੋੜਨਗੇ। ਉਹਨਾਂ ਦਾ ਕੰਮ ਐਵੇਂ ਦਾ ਵੀ ਤੁਸੀਂ ਜਾਓਗੇ ਨਾ, ਅਗਰ ਤੁਹਾਡਾ ਅਪਰੂਵਲ ਘੱਟ ਪਰਸੈਂਟ 'ਤੇ ਵੀ ਆਉਂਦੀ ਆ ਤਾਂ ਵੀ ਉਹਨਾਂ ਨੂੰ ਤੁਹਾਨੂੰ ਬੜੇ ਘੱਟ ਚਾਂਸ ਨੇ ਕਿ ਘੱਟ ਅਪਰੂਵਲ ਪਰਸੈਂਟ 'ਤੇ ਤੁਹਾਨੂੰ ਦਵਾ ਕੇ ਦੇਣ। ਉਹ ਹਮੇਸ਼ਾ ਸਿਰੇ ਵਾਲੀ ਆਪਣਾ ਅਪਰੂਵਲ ਦਵਾਉਂਦੇ ਨੇ ਵੀ ਸਿਰੇ ਵਾਲਾ। ਮੈਨੂੰ ਬਾਰਾਂ ਪੁਆਇੰਟ ਨੌਂ ਨੌਂ ਪਰਸੈਂਟ 'ਤੇ ਗੱਡੀ ਚੁਕਾਈ ਸੀ, ਤੁਸੀਂ ਸੋਚ ਸਕਦੇ ਹੋ, ਜਿਹੜਾ ਕਿ ਮਤਲਬ ਅਗਰ ਆਪਾਂ ਏਜੰਸੀ 'ਚੋਂ ਗੱਡੀ ਲੈਂਦੇ ਜਾ ਕੇ, ਉਹ ਅਪਰੂਵਲ ਰੇਟ ਮਤਲਬ ਵੀ ਪਰਸੈਂਟੇਜ ਜਿਹੜਾ ਚੱਲ ਰਿਹਾ ਸਾਢੇ ਕੁ ਪੰਜ ਪਰਸੈਂਟ, ਤੇ ਉਹਨਾਂ ਨੇ ਮੈਨੂੰ ਤੇਰਾਂ ਪਰਸੈਂਟ 'ਤੇ ਗੱਡੀ ਚੁਕਾਈ। ਤੁਸੀਂ ਡਿਫਰੈਂਸ ਦੇਖੋ ਕਿੰਨਾ। ਤੇ ਉਹ ਗੱਡੀ ਮੈਂ ਟ੍ਰੇਡ ਇਨ ਕਰਕੇ ਮੈਂ ਜੇ ਗੱਡੀ ਚੱਕੀ ਆ। ਤੇ ਸਿਗਨੇਚਰ ਕਾਰ ਬਾਰੇ ਮੈਂ ਤੁਹਾਨੂੰ ਦਿਖਾ ਕੇ ਹਟਿਆ, ਸਿਗਨੇਚਰ ਕਾਰ ਨਾਲ ਮੇਰਾ ਐਕਸਪੀਰੀਅੰਸ ਰਿਹਾ ਹਨਾ। ਮੈਂ ਉਹਨਾਂ ਤੋਂ ਇੱਕ ਗੱਡੀ ਪਹਿਲਾਂ ਵੀ ਲੈ ਚੁੱਕਿਆ, ਦੋ ਹਜ਼ਾਰ ਬਾਈ ਸਿਵਿਕ, ਤੇ <clears throat> ਮੇਰੇ ਰਿਸ਼ਤੇਦਾਰ ਨੂੰ ਕਿਸੇ ਨੂੰ ਦਵਾਈ ਸੀਗੀ ਮੈਂ। ਉਹਦੇ ਵਿੱਚ ਕੀ ਸੀਗਾ, ਮਤਲਬ ਵੀ ਉਹਨਾਂ ਦਾ ਦਸ ਗਿਆਰਾਂ ਹੀਟਾਂ ਵੱਜਣ ਤੋਂ ਬਾਅਦ ਵੀ ਉਹਨਾਂ ਦਾ ਸਿਸਟਮ ਇਹ ਆ ਸਿਗਨੇਚਰ ਵਾਲਿਆਂ ਦਾ ਕਿ ਜੋ ਮਿਨੀਮਮ ਪਰਸੈਂਟ ਰੇਟ ਆਪਣਾ ਯੂਜ਼ਡ ਕਾਰ ਲਈ ਚੱਲ ਰਿਹਾ ਹੁੰਦਾ ਨਾ, ਅਗਰ ਉਹ 'ਤੇ ਤੁਹਾਡੀ ਅਪਰੂਵਲ ਆਏਗੀ ਤਾਂ ਤੁਹਾਨੂੰ ਗੱਡੀ ਦੇਣਗੇ, ਨਹੀਂ ਤੁਹਾਨੂੰ ਕਹਿ ਦੇਣਗੇ ਵੀ ਸਾਡੇ ਵੱਲੋਂ ਤੁਹਾਡੀ ਅਪਰੂਵਲ ਨਹੀਂ ਆ ਰਹੀ, ਵੀ ਅਸੀਂ ਤੁਹਾਨੂੰ ਗੱਡੀ ਨਹੀਂ ਦੇ ਸਕਦੇ। ਉਹ ਇੰਨੇ ਕੁ ਸਾਫ਼ ਸੁਥਰੇ ਬੰਦੇ ਨੇ। ਅਗਰ ਤੁਸੀਂ ਕਿਸੇ ਨੂੰ ਵੀ ਆਪਣਾ ਗੱਡੀ ਚਾਹੀਦੀ ਹੈ, ਮੈਂ ਕਹਾਂਗਾ ਅੱਖਾਂ ਬੰਦ ਕਰਕੇ ਸਿਗਨੇਚਰ ਕਾਰ ਕੋਲ ਚੱਲ ਜਾਓ। ਇੱਕ ਤਾਂ ਰੇਟ ਦੁਨੀਆ 'ਚ ਮਤਲਬ ਵੀ ਜਿੰਨੇ ਵੀ ਆਪਣਾ ਯੂਜ਼ਡ ਕਾਰ ਡੀਲਰ ਨੇ ਉਹਨਾਂ ਨਾਲੋਂ ਪੰਜ ਸੌ ਹਜ਼ਾਰ ਡਾਲਰ ਗੱਡੀ ਦਾ ਘੱਟ ਹੋਏਗਾ, ਤੇ ਗੱਡੀ ਬਿਲਕੁਲ ਘੱਟ ਚੱਲੀ ਹੋਈ ਹੁੰਦੀ ਆ ਉਹਨਾਂ ਦੀ, ਉਹ ਜ਼ਿਆਦਾ ਚੱਲੀ ਹੋਈ ਗੱਡੀ ਰੱਖਦੇ ਹੀ ਨਹੀਂ। ਹੁਣ ਜਿਵੇਂ ਮੈਂ ਇਹ ਗੱਡੀ ਲਈ ਆ Hyundai Elantra N line, N line ਇਹਦੇ ਵਿੱਚ ਟੌਪ ਟ੍ਰਿਮ ਆ ਜਾਂਦਾ, ਮਤਲਬ ਵੀ ਹਨਾ ਬਾਕੀ ਜਿਹੜੀਆਂ ਸਿੰਪਲ ਨੇ ਗੱਡੀਆਂ ਉਹ ਸਿੰਪਲ ਨੇ, ਇਹਦੇ ਵਿੱਚ ਐਨ ਲਾਈਨ ਟੌਪ ਟ੍ਰਿਮ ਆ ਜਾਂਦਾ। ਇਹਦੇ ਵਿੱਚ ਕਾਫੀ ਆਪਣਾ ਡਿਫਰੈਂਸ ਨੇ, ਇੱਕ ਮਤਲਬ ਵੀ ਹਨਾ ਕਹਿ ਸਕਦੇ ਹਾਂ ਵੀ ਉੱਪਰਲਾ ਮਾਡਲ ਹੈ ਇਹ ਟੌਪ ਦਾ। ਤੇ ਮੈਨੂੰ ਹੁਣ ਜਿਹੜੀ ਅਪਰੂਵਲ ਮਿਲੀ ਆ ਸੱਤ ਪੁਆਇੰਟ ਚਾਰ ਨੌਂ 'ਤੇ ਮਿਲੀ ਆ। ਉਹਦੇ ਰੀਜ਼ਨ ਇਹ ਨੇ ਕਿ ਮੈਂ ਉਹ ਗੱਡੀ ਲਿੱਤੀ, ਮੈਂ ਉਹਦੀਆਂ ਬਾਈ ਵੀਕਲੀ ਕਿਸ਼ਤਾਂ ਭਰਦਾ ਰਿਹਾ ਹਨਾ, ਕੋਈ ਮੇਰੀ ਮਿਸ ਪੇਮੈਂਟ ਨਹੀਂ ਹੋਈ। ਉਹਦੇ ਕਰਕੇ ਮੇਰਾ ਆਪਣਾ ਥੋੜ੍ਹਾ ਜਿਹਾ ਕ੍ਰੈਡਿਟ ਹੋਰ ਇੰਪਰੂਵ ਹੋ ਗਿਆ, ਕੁਛ ਮੈਨੂੰ ਟਾਈਮ ਵੀ ਹੋ ਗਿਆ ਥੋੜ੍ਹਾ ਜਿਹਾ, ਹੁਣ ਪੰਜ ਮਹੀਨੇ ਪਲੱਸ ਹੋ ਗਏ ਹਨਾ।
ਇਹ ਚੀਜ਼ਾਂ ਬੜੀਆਂ ਮੈਟਰ ਕਰਦੀਆਂ ਨੇ ਇੱਥੇ। ਆਪਾਂ ਕੋਈ ਵੀ ਚੀਜ਼ ਕੈਨੇਡਾ ਦੇ ਵਿੱਚ ਲੈਣੀ ਆ, ਆਪਾਂ ਨੂੰ ਜਿਹੜਾ ਪਰਸੈਂਟ ਉਹ ਤਾਂ ਘੱਟ ਮਿਲਦਾ ਜਿੰਨਾ ਆਪਾਂ ਨੂੰ ਜਾਣਾ ਜ਼ਿਆਦਾ ਪੁਰਾਣੀ ਹਿਸਟਰੀ ਹੋ ਜਾਂਦੀ ਆ ਆਪਣੀ। ਤੇ ਮੈਂ ਗੱਡੀ ਜਾ ਕੇ ਟ੍ਰੇਡ ਇਨ ਬਾਰੇ ਸਿਗਨੇਚਰ ਵਾਲਿਆਂ ਕੋਲ ਗਿਆ, ਘਾਟਾ ਮੈਨੂੰ ਪਿਆ, ਬਟ ਉਹ ਉਹਦੇ ਵਿੱਚ ਸਿਗਨੇਚਰ ਵਾਲਿਆਂ ਦੀ ਕੋਈ ਗਲਤੀ ਨਹੀਂ। ਦੇਖੋ, ਉਹਦੇ ਵਿੱਚ ਮੈਂ ਕਹਾਂਗਾ ਵੀ ਉਹ ਬੰਦਿਆਂ ਨੇ ਮੈਨੂੰ ਗੱਡੀ ਇੱਕ ਤਾਂ ਥੋੜ੍ਹੀ ਜਿਹੀ ਮਹਿੰਗੀ ਚੁਕਾਈ। ਉਦੋਂ ਮੈਂ ਚੱਕਣੀ ਸੀਗੀ ਕਿਉਂਕਿ ਮੈਨੂੰ ਉਦੋਂ ਜ਼ਰੂਰਤ ਸੀਗੀ ਗੱਡੀ ਦੀ, ਮੈਂ ਕੰਮ ਕਰਨਾ ਸੀਗਾ ਗੱਡੀ 'ਤੇ, ਮੈਂ ਪੈਸੇ ਕਮਾਉਣੇ ਸੀਗੇ ਚਾਰ, ਅਤੇ ਉਦੋਂ ਮੈਨੂੰ ਕਾਹਲੀ ਸੀਗੀ ਵੀ ਮੈਂ ਗੱਡੀ ਚੱਕਾਂ ਅਤੇ ਕੰਮ ਕਰਾਂ, ਕਿਉਂਕਿ ਘਰੇ ਵਿਹਲੇ ਬੈਠ ਕੇ ਤਾਂ ਇੱਥੇ ਸਰਦਾ ਨਹੀਂ। ਮੈਂ ਜਾ ਕੇ ਉਹਨਾਂ ਤੋਂ ਆਪਣਾ ਵੱਧ ਪਰਸੈਂਟ 'ਤੇ ਪਰਵਾਹ ਨਹੀਂ ਕੀਤੀ। ਮੈਂ ਕਿਹਾ ਵੀ ਦੋ ਚਾਰ ਮਹੀਨੇ ਚਲਾਉਣੀ ਆ, ਦੋ ਚਾਰ ਮਹੀਨੇ ਚਲਾ ਕੇ ਆਪਾਂ ਟ੍ਰੇਡ ਇਨ ਕਰਕੇ ਗੱਡੀ ਲੈ ਲਾਂਗੇ। ਅਤੇ ਤੁਸੀਂ ਤਕਰੀਬਨ ਮੰਨ ਕੇ ਚਲੋ ਵੀ ਉਹ ਗੱਡੀ ਦੇ ਵਿੱਚ ਮੈਨੂੰ ਸੱਤ ਅੱਠ ਹਜ਼ਾਰ ਡਾਲਰ ਦਾ ਘਾਟਾ ਤਾਂ ਮਤਲਬ ਵੀ ਲੋਨ ਦੇ ਵਿੱਚ ਪੈ ਗਿਆ ਅਤੇ ਚਾਰ ਹਜ਼ਾਰ ਡਾਊਨ ਪੇਮੈਂਟ ਕੀਤੀ ਸੀਗੀ ਮੈਂ। ਅਗਰ ਮੈਂ ਟੈਕਨੀਕਲੀ ਸੋਚਾਂ, ਮਤਲਬ ਇਹ ਬਹੁਤ ਵੱਡਾ ਘਾਟਾ ਹੈ ਨਾ ਇੰਨੇ ਕੁ ਟਾਈਮ ਦੇ ਵਿੱਚ, ਬਟ ਅਗਰ ਮੈਂ ਲੌਂਗ ਟਰਮ ਸੋਚਾਂ ਤਾਂ ਮਤਲਬ ਤੇਰਾਂ ਪਰਸੈਂਟ ਤੋਂ ਮੈਨੂੰ ਪਰਸੈਂਟੇਜ ਵੀ ਸਾਢੇ ਸੱਤ ਮਿਲ ਗਈ ਹੁਣ, ਅਤੇ ਦੂਜੀ ਗੱਲ ਗੱਡੀ ਵੀ ਹੁਣ ਮਤਲਬ ਵਧੀਆ ਮਿਲ ਗਈ। ਇੱਕ ਤਾਂ ਇਹ ਦੋ ਹਜ਼ਾਰ ਬਾਈ ਮਾਡਲ ਆ ਅਤੇ ਉਸ ਤੋਂ ਬਾਅਦ ਇਹ ਗੱਡੀ ਸਿਰਫ thirty two kilo thirty two thousand kilometre ਚੱਲੀ ਹੋਈ ਆ। ਉਹ ਚੱਲੀ ਹੋਈ ਸੀਗੀ ਸੈਵਨਟੀ ਸੈਵਨ ਤੇ ਉਹਦੇ ਵਿੱਚ ਇੱਕ ਟੈਕਨੀਕਲ ਪ੍ਰੋਬਲਮ ਸੀ। ਮੈਂ ਤਾਂ ਹੀ ਕਹਿ ਰਿਹਾ ਵੀ ਜੇ ਤੁਸੀਂ ਇਹ ਮੇਰੀ ਵੀਡੀਓ ਦੇਖ ਰਹੇ ਹੋ, ਤੁਹਾਡੀ ਜਾਣ ਪਛਾਣ 'ਚੋਂ ਜਾਂ ਤੁਸੀਂ ਕਦੇ ਵੀ ਬਾਈ ਜੀ ਵਾਲਿਆਂ ਕੋਲ ਜਾਣ ਦੀ ਨਾ ਸੋਚੋ। ਮੈਂ ਤੁਹਾਨੂੰ ਨਾਮ ਦੱਸ ਹੀ ਦਿੱਤਾ ਹੁਣ, ਕਿਉਂਕਿ ਤੁਸੀਂ ਦੇਖ ਹੀ ਲੈਣਾ ਹਨਾ ਵੀ ਮੇਰੀਆਂ ਪੁਰਾਣੀਆਂ ਸਟੇਟਸ ਦੇ ਵਿੱਚ ਮੈਂ ਕਿਹਨਾਂ ਤੋਂ ਗੱਡੀ ਲਿੱਤੀ ਸੀਗੀ। ਮੈਂ ਰੈਕਮੈਂਡ ਇਹੀ ਕਰਾਂਗਾ ਵੀ ਉਹਨਾਂ ਤੋਂ ਭੁੱਲ ਕੇ ਵੀ ਗੱਡੀ ਨਾ ਲੈ ਆਇਓ। ਉਹ ਗੱਡੀ ਦੇ ਵਿੱਚ ਇੱਕ ਟੈਕਨੀਕਲ ਪ੍ਰੋਬਲਮ ਵੀ ਸੀਗੀ। ਅਗਰ ਤੁਹਾਨੂੰ ਉਹ ਇਨਫੋਰਮੇਸ਼ਨ ਚਾਹੀਦੀ ਤੁਸੀਂ ਮੈਨੂੰ ਕੰਟੈਕਟ ਕਰ ਲਿਓ, ਮੈਂ ਤੁਹਾਨੂੰ ਦੱਸਾਂਗਾ ਵੀ ਕੀ ਪ੍ਰੋਬਲਮ ਸੀਗੀ ਉਹ ਗੱਡੀ ਦੇ ਵਿੱਚ। ਬਾਕੀ ਆਪਣਾ ਤੁਸੀਂ ਉਹ ਠੱਗਾਂ ਕੋਲ ਬਿਲਕੁਲ ਵੀ ਨਾ ਜਾਇਓ, ਮਤਲਬ ਵੀ ਟੈਕਨੀਕਲ ਪ੍ਰੋਬਲਮ ਦੇ ਨਾਲ ਨਾਲ ਜਿਹੜੀ ਉਹ ਬੰਦੇ ਦੀ ਛਿੱਲ ਲਾਉਂਦੇ ਨੇ ਉਹ ਵੀ ਵੱਖਰਾ। ਉਹ ਮਤਲਬ ਵੀ ਗੱਲ ਉਹ ਆ ਜਾਂਦੀ ਹੈ ਵੀ ਉਹ ਕੁੜੀਆਂ ਦਿਖਾ ਦਿਖਾ ਕੇ ਨਾ ਲੋਕਾਂ ਨੂੰ ਗੱਡੀਆਂ ਵੇਚ ਰਹੇ ਨੇ, ਹਊਆ ਬਣਾ ਰੱਖਿਆ ਇੱਕ ਕਿ ਹਾਂ ਅਸੀਂ ਬੜੇ ਤਕੜੇ ਡੀਲਰ ਹਾਂ। ਇਹੋ ਜਿਹਾ ਕੁਛ ਨਹੀਂ ਬਾਈ ਜੀ, ਵੀ ਆਪਣਾ ਉਹਨਾਂ ਕੋਲ ਐਡਾ ਕੋਈ ਜ਼ਿਆਦਾ ਇਨਵੈਂਟਰੀ ਵੀ ਨਹੀਂ ਹੈਗੀ। ਜਿੰਨੀ ਕੁ ਇਨਵੈਂਟਰੀ ਉਹ ਰੱਖੀ ਬੈਠੇ ਨੇ ਨਾ, ਅੱਜ ਇੰਨੇ ਪੁਰਾਣੇ ਡੀਲਰ ਹੋਣ ਤੋਂ ਬਾਅਦ ਵੀ ਇੰਨੀ ਕੁ ਇਨਵੈਂਟਰੀ ਤਾਂ ਅੱਜ ਕੱਲ੍ਹ ਕੋਈ ਨਵਾਂ ਖੋਲ੍ਹ ਕੇ ਵੀ ਰੱਖ ਲੈਂਦਾ, ਕੋਈ ਵੱਡੀ ਗੱਲ ਨਹੀਂ। ਤਾਂ ਕਰਕੇ ਮੈਂ ਤੁਹਾਨੂੰ ਰੈਕਮੈਂਡ ਕਰਾਂਗਾ, ਜਿਹੜਾ ਤੋਂ ਮੈਂ ਗੱਡੀ ਲਿੱਤੀ ਆ ਹੁਣ, ਇਹਨਾਂ ਦੀ ਵੈਬਸਾਈਟ 'ਤੇ ਜਾਓ, ਇਹਨਾਂ ਨੇ ਵੈਬਸਾਈਟ 'ਤੇ ਪ੍ਰਾਈਸ ਮੈਂਸ਼ਨ ਕੀਤੇ ਹੋਏ ਨੇ, ਅਤੇ ਗੱਡੀ ਦੇ ਕਿਲੋਮੀਟਰ ਦੇਖਿਓ ਕਿੰਨੀ ਚੱਲੀ ਹੋਈ ਆ, ਅਤੇ ਗੱਡੀ ਦਾ ਮਾਡਲ ਦੇਖਿਓ ਅਤੇ ਪ੍ਰਾਈਸ ਦੇਖਿਓ। ਉਸ ਤੋਂ ਬਾਅਦ ਕੰਪੇਅਰ ਕਰ ਲਿਓ ਕਿਸੇ ਨਾਲ ਵੀ। ਜੇ ਤੁਹਾਨੂੰ ਇਹ ਪ੍ਰਾਈਸ 'ਤੇ ਕੋਈ ਹੋਰ ਗੱਡੀ ਦਿੰਦਾ ਅਤੇ ਸੈਵਨ ਪੁਆਇੰਟ ਫੋਰ ਨਾਈਨ 'ਤੇ ਅਪਰੂਵਲ ਦਵਾ ਕੇ ਦਿੰਦਾ ਹੈ ਨਾ, ਤਾਂ ਤੁਸੀਂ ਉੱਥੇ ਜਾ ਕੇ ਲੈ ਸਕਦੇ ਹੋ। ਮੈਂ ਨਹੀਂ ਕਹਿੰਦਾ ਵੀ ਇਕੱਲੇ ਇਹਨਾਂ ਤੋਂ ਹੀ ਲਓ। ਨਾ ਮੈਂ ਮੇਰੇ ਦੇਖੋ ਇਹ ਰਿਸ਼ਤੇਦਾਰ ਨੇ, ਨਾ ਮੈਂ ਇਹ ਕਹਿ ਰਿਹਾ ਵੀ ਹਾਂ ਵੀ ਆਪਣਾ ਸਿਰਫ ਇਹੀ ਵਧੀਆ ਨੇ, ਹੋਰ ਵੀ ਵਧੀਆ ਹੋ ਸਕਦੇ ਨੇ, ਬਟ ਮੇਰਾ ਐਕਸਪੀਰੀਅੰਸ ਦੋ ਵਾਰ ਇਹਦੇ ਨਾਲ ਪਰਸਨਲ ਰਿਹਾ ਇਹਨਾਂ ਨਾਲ, ਅਤੇ ਦੋਨਾਂ ਵਾਰ ਪਰਸਨਲ ਐਕਸਪੀਰੀਅੰਸ ਦੇ ਵਿੱਚ ਮੈਂ ਇਹੀ ਕਹਾਂਗਾ ਵੀ ਬੈਸਟ ਐਕਸਪੀਰੀਅੰਸ ਰਿਹਾ ਮੇਰਾ। ਬਾਕੀ ਆਪਣਾ ਇਹ ਗੱਡੀ ਹੁਣ ਮੈਂ ਲਿੱਤੀ ਆ, ਹੁਣ ਇਹਨੂੰ ਆਪਾਂ ਚਲਾਵਾਂਗੇ। ਉਹਦੇ ਵਿੱਚ ਦੂਜੀ ਗੱਲ, ਮੈਂ ਉਹਨਾਂ ਨੂੰ ਉਦੋਂ ਠੱਗਾਂ ਨੂੰ ਕਿਹਾ ਕਿ ਮੇਰਾ ਗੈਪ ਇੰਸ਼ੋਰੈਂਸ ਕਰਕੇ ਦਿਓ। ਗੈਪ ਇੰਸ਼ੋਰੈਂਸ ਨੇ ਉਹਨਾਂ ਨੇ ਮੇਰਾ ਕਰਵਾ ਕੇ ਦਿੱਤਾ। ਚਾਰ ਹਜ਼ਾਰ ਮੇਰੇ ਤੋਂ ਡਾਊਨ ਪੇਮੈਂਟ ਵੀ ਲੈ ਲਈ, ਇੰਟਰਸਟ ਰੇਟ ਵੱਧ ਦਵਾਤਾ। ਬੜੀਆਂ ਗੱਲਾਂ ਨੇ, ਮਤਲਬ ਅਗਰ ਆਪਾਂ ਡਿਸਕਸ ਕਰਨ ਬਹਿ ਜਾਂਗੇ ਤਾਂ ਬੜਾ ਮਤਲਬ ਵੀ ਬਲੌਗ ਆਪਣਾ ਆਊਟ ਆਫ ਦਾ ਵੇ ਚੱਲ ਜਾਏਗਾ। ਆਪਾਂ ਮਤਲਬ ਇੱਕ ਖੁਸ਼ੀ ਵਾਲੀ ਗੱਲ ਆ ਕਿ ਆਪਾਂ ਅੱਜ ਇੱਕ ਗੱਡੀ ਲੈ ਲਈ ਅਤੇ ਮੈਂ ਸੈਟਿਸਫਾਈਡ ਆ ਹੈ ਨਾ।
ਮਤਲਬ ਗੱਡੀ ਦੇ ਵਿੱਚ ਕੋਈ ਆਪਣਾ ਦੇਖੋ ਜੇ ਦਿੱਕਤ ਹੋਈ ਉਹ ਮੈਨੂੰ ਅੱਜ ਨਹੀਂ ਪਤਾ ਲੱਗਣੀ, ਇਨ ਫਿਊਚਰ ਦੇ ਵਿੱਚ ਪਤਾ ਲੱਗੇਗੀ। ਜੇ ਮੈਨੂੰ ਕੋਈ ਦਿੱਕਤ, ਵੈਸੇ ਮੇਰਾ ਪਰਸਨਲ ਐਕਸਪੀਰੀਅੰਸ ਜਿਹੜਾ ਪਾਸਟ ਵਾਲਾ ਰਿਹਾ, ਛੇ ਮਹੀਨੇ ਪਹਿਲਾਂ ਗੱਡੀ ਲਿੱਤੀ ਸੀਗੀ, ਉਹਦੇ ਵਿੱਚ ਕੋਈ ਵੀ ਦਿੱਕਤ ਨਹੀਂ ਆਈ। ਦੋ ਹਜ਼ਾਰ ਬਾਈ ਦੀ ਸਿਵਿਕ ਲਿੱਤੀ ਸੀਗੀ, ਸੋਲਾਂ ਹਜ਼ਾਰ ਕਿਲੋਮੀਟਰ ਚੱਲੀ ਹੋਈ ਸਿਰਫ। ਤੇ ਮਤਲਬ ਵੀ ਉਹ ਚੀਜ਼ ਕਰਕੇ ਬਲੀਵ ਬਣਿਆ ਹੋਇਆ ਇਹਨਾਂ ਦੇ ਇੱਕ। ਮੈਂ ਇਹ ਨਹੀਂ ਕਹਿੰਦਾ ਵੀ ਹਾਂ ਵੀ ਇੱਕ ਦੇ ਵਿੱਚ ਨਹੀਂ ਆਈ ਤਾਂ ਦੂਜੀ ਦੇ ਵਿੱਚ ਨਹੀਂ ਆ ਸਕਦੀ, ਵਾਹਿਗੁਰੂ ਕਿਰਪਾ ਕਰੇ ਇਹਦੇ ਵਿੱਚ ਕੋਈ ਦਿੱਕਤ ਨਾ ਹੋਵੇ। ਬਟ ਜੇ ਕੋਈ ਆਈ ਤਾਂ ਮੈਂ ਇਹਨਾਂ ਤੇ ਵੀ ਵੀਡੀਓ ਬਣਾ ਕੇ ਦੱਸਾਂਗਾ ਤੁਹਾਨੂੰ ਅਗਲੇ ਕਿਸੇ ਬਲੌਗ ਦੇ ਵਿੱਚ। ਬਾਕੀ ਤੁਸੀਂ ਆਪਣਾ ਗੱਡੀ ਲੈਣ ਵਾਸਤੇ ਸਿਗਨੇਚਰ ਕਰ ਜਾਓ। ਤੇ ਉਸ ਤੋਂ ਬਾਅਦ ਮੈਂ ਜਿਹੜੀ ਕੀ ਆ ਫੋਟੋ ਲਿੱਤੀ ਸੀਗੀ, ਉਹਦਾ ਮੈਂ ਕੋਈ ਬਲੌਗ ਨਹੀਂ ਪਾਇਆ, ਨਾ ਮੈਂ ਮਤਲਬ ਵੀ ਉਹਦਾ ਹੈ ਨਾ ਵੀਡੀਓ ਬਣਾਈ ਸੀਗੀ। ਥੋੜ੍ਹਾ ਜਿਹਾ ਕੁਛ ਮੈਂ ਬਿਜ਼ੀ ਹੋ ਗਿਆ ਸੀਗਾ ਆਪਣੇ ਕੰਮਾਂ ਕਾਰਾਂ ਦੇ ਵਿੱਚ, ਸਿਸਟਮ ਨੂੰ ਥੋੜ੍ਹਾ ਜਿਹਾ ਸਹੀ ਕੀਤਾ, ਸਰਕਲ ਹੈ ਨਾ ਮਤਲਬ ਸੈੱਟ ਕੀਤਾ। ਹੁਣ ਆਪਾਂ ਥੋੜ੍ਹੇ ਫ੍ਰੀ ਹੋਏ ਹਾਂ, ਹੁਣ ਮੈਂ ਦੁਬਾਰਾ ਫੇਰ YouTube 'ਤੇ ਵਾਪਸ ਆਇਆ। ਇੱਕ ਬਲੌਗ ਮੈਂ ਉਦੋਂ ਦਾ ਬਣਾਇਆ ਹੋਇਆ, ਮੈਂ ਵੰਡਰਲੈਂਡ ਵਾਲਾ ਪਾ ਦਿੱਤਾ, ਅਪਲੋਡ ਕਰ ਦਿੱਤਾ, ਤੁਸੀਂ ਜਾ ਕੇ ਉਹ ਵੀ ਦੇਖ ਸਕਦੇ ਹੋ। ਹੁਣ ਦੋ ਮਹੀਨੇ ਬਾਅਦ ਮੈਂ ਦੁਬਾਰਾ ਇਹ ਨਵਾਂ ਬਲੌਗ ਬਣਾਇਆ ਤੇ ਹੁਣ ਅੱਗੇ ਕੋਸ਼ਿਸ਼ ਕਰਾਂਗੇ, ਮੈਂ ਕੋਈ ਕਮਿਟਮੈਂਟ ਨਹੀਂ ਕਰਦਾ, ਅੱਗੇ ਕੋਸ਼ਿਸ਼ ਕਰਾਂਗੇ ਮਤਲਬ ਕੈਨੇਡਾ ਦੇ ਹਾਲਾਤਾਂ ਬਾਰੇ, ਇਮੀਗ੍ਰੇਸ਼ਨ ਨੂੰ ਲੈ ਕੇ ਬੜਾ ਕੁਛ ਚੇਂਜ ਹੋ ਰਿਹਾ ਇੱਥੇ, ਕੀ ਕੀ ਇੱਥੇ ਸਿਸਟਮ ਆ, ਕਿਵੇਂ ਹੈ ਨਾ ਮੈਂ ਅੱਜ ਦੇ ਡੇਟ ਦੇ ਵਿੱਚ ਕੀ ਜੋਬ ਕਰ ਰਿਹਾ, ਕੀ ਮੇਰਾ ਪੇ ਰੇਟ ਆ, ਸਾਰਾ ਕੁਛ ਆਪਾਂ ਆਉਣ ਵਾਲੇ ਬਲੌਗਸ ਦੇ ਵਿੱਚ ਆਪਾਂ ਸ਼ੇਅਰ ਕਰਿਆ ਕਰਾਂਗੇ ਤੁਹਾਡੇ ਨਾਲ। ਤੁਸੀਂ ਆਪਣਾ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ। ਹੋ ਸਕਦਾ ਕਿਸੇ ਦੀ ਹੈਲਪ ਹੋ ਜੇ ਮੇਰੀ ਇਹ ਵੀਡੀਓ ਨਾਲ, ਜਿਹੜਾ ਕੋਈ ਗੱਡੀ ਲੈਣ ਦੇ ਬਾਰੇ ਸੋਚ ਰਿਹਾ ਕੈਨੇਡਾ ਦੇ ਵਿੱਚ ਜਾਂ ਗੱਡੀ ਲੈਣ ਲਈ ਉਹਨਾਂ ਕੋਲ ਜਾ ਰਿਹਾ ਤਾਂ ਉਹ ਬਚ ਸਕੇ। ਬਾਕੀ thank you, like ਜ਼ਰੂਰ ਕਰ ਦਿਓ।